ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਬਚਨ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿਨ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਬਖਸ਼ਿਸ਼ ਕਰ ਰਹੇ ਨੇ, ਕਿਉਂਕਿ ਲੰਮਾ ਸ਼ਬਦ ਅਸ਼ਟਪਦੀ ਦੇ ਰੂਪ ਵਿੱਚ ਹੈ, ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਹਉਮੈ ਕਰਮ ਕਮਾਵਦੇ ਜਮਡੰਡੁ ਲਗੈ ਤਿਨ ਆਇ। ਜੇ ਸਤਿਗੁਰ ਸੇਵਨ ਸੇ ਉਬਰੇ ਹਰਿ ਸੇਤੀ ਲਿਵ ਲਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਭਾਈ, ਹਰ ਮਨੁੱਖ ਇੱਥੇ ਸੰਸਾਰ ਵਿੱਚ ਜਿਤਨੇ ਵੀ ਕਰਮ ਕਰਦਾ ਹੈ, ਕਰਮ ਕੰਮ ਸਾਡੇ ਕਰਮ ਬਖਸ਼ਿਸ਼ ਵੀ ਹੁੰਦੀ ਹੈ। ਇੱਥੇ ਕਰਮ ਹੈ ਕੰਮ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜਿਤਨੇ ਵੀ ਮਨੁੱਖ ਕੰਮ ਕਰਦਾ ਹੈ ਉਹ ਹਉਮੈ ਦੇ ਵਿੱਚ ਕਰਦਾ ਹੈ, ਹਾਲਾਂਕਿ ਧਾਰਮਿਕ ਵੀ ਹੋਣ ਉਹ ਵੀ ਹਉਮੈ। ਹਰ ਕਰਮ ਵਿੱਚ ਨਾਮ ਤੋਂ ਬਿਨਾਂ ਹਰ ਚੀਜ਼ ਹਉਮੈ ਹੈ। ਬਸ ਹਰ ਚੀਜ਼ ਨਾਮ ਨਹੀਂ ਨਾ ਜੀਵਨ ਵਿੱਚ ਆਇਆ ਤੇ ਹਉਮੈ ਹੀ, ਕਿਉਂਕਿ ਹਉਮੈ ਨਾਮੈ ਨਾਲ ਵਿਰੋਧ ਹੈ, ਦੋਵੇਂ ਨਾਮ ਵਸੈ ਇੱਕ ਥਾਂ। ਕਦੇ ਨਹੀਂ ਹਉਮੈ ਵਿੱਚ ਸੇਵਾ ਨਾ ਹੋਵੇ, ਸਾਰਾ ਸੰਸਾਰ ਹਉਮੈ ਵਿੱਚ ਹੀ ਕਰਦਾ ਹੈ। ਕੋਈ ਵਿਰਲੇ, ਉਹ ਵਿਰਲਿਆਂ ਦੀ ਗੱਲ ਅਲੱਗ ਹੁੰਦੀ ਹੈ।
ਕਹਿੰਦੇ ਹਉਮੈ ਵਾਲੇ ਕਰਮ ਕਮਾਉਂਦੇ ਨੇ, ਹਉਮੈ ਕਰਮ ਕਮਾਉਂਦੇ, ਜਿਹੜੇ ਵੀ ਹਉਮੈ ਵਿੱਚ ਕਰਮ ਕੀਤੇ ਜਾਂਦੇ ਨੇ ਉਹਨਾਂ ਤੇ ਜਮ ਡੰਡ ਲੱਗੈ ਤਿਨ ਆਏ। ਉਹਨਾਂ ਨੂੰ ਜਮ ਦੀ ਸਜ਼ਾ ਮਿਲਣੀ ਹੈ। ਡੰਡ ਸਜ਼ਾ, ਜਮ ਦੀ ਸਜ਼ਾ ਸਭ ਤੋਂ ਵੱਡੀ ਸਜ਼ਾ ਹੈ। ਸਾਰੀ ਉਮਰ ਹੀ ਜਮ ਤੰਗ ਕਰਦਾ ਹੈ ਮਨੁੱਖ ਨੂੰ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਉਸਦੇ ਵਾਸਤੇ ਹਰ ਚੀਜ਼, ਕੋਈ ਮਿੱਤਰ ਹੈ, ਸੱਜਣ ਹੈ, ਪੁੱਤਰ ਹੈ, ਇਸਤਰੀ ਹੈ, ਕੋਈ ਵੀ ਹੈ, ਗੁਆਂਢੀ ਹੈ, ਜਮ ਬਣ ਜਾਏਗਾ ਉਹਦੇ ਲਈ। ਉਹ ਜਮ ਦਾ ਹੋਵੇਗਾ ਪ੍ਰਤੀਕ। ਕਿੱਥੇ ਉਹ ਸੁਖਦਾਈ ਹੁੰਦੇ ਨੇ। ਨਾਮ ਤੋਂ ਬਿਨਾਂ ਹਰ ਚੀਜ਼ ਜਮ ਡੰਡ ਹੈ, ਤੇ ਜਮ ਨਾਮ ਦੇ ਕੋਲ ਆਉਂਦਾ ਨਹੀਂ। ਅਵਰ ਕਰਤੂਤ ਸਗਲੀ ਜਮ ਡਾਨੈ। ਬਹੁਤ ਕਮਾਲ ਦੀ ਪੰਕਤੀ ਕਹੀ ਪਾਤਸ਼ਾਹ ਨੇ। ਨਾਮ ਤੋਂ ਬਿਨਾਂ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਪਰਮਾਤਮਾ ਦੀ ਬੰਦਗੀ ਨਾਮ ਤੋਂ ਬਿਨਾਂ ਇੱਕ ਤਿਲ ਜਿੰਨਾ ਵੀ ਕਿਸੇ ਦਾ ਕਹਿਣਾ ਨਹੀਂ ਜਮ ਮੰਨਦਾ, ਇੱਕ ਤਿਲ ਜਿੰਨਾ ਵੀ। ਹੋਰ ਜਿਹੜਾ ਮਰਜੀ, ਜਿੰਨਾ ਮਰਜੀ ਵਧੀਆ ਕੰਮ ਹੋਵੇ। ਮੈਂ ਆਪ ਦੇ ਕੰਮ ਨੂੰ ਇਸ ਕੰਮ ਨੂੰ ਕਿਹਾ ਕਰਦਾ ਵੀ ਇਹ ਕੰਮ ਜਿਹੜਾ ਮੈਂ ਕਰ ਰਿਹਾ ਇਹਦੇ ਵਿੱਚ ਵੀ ਹਉਮੈ ਹੈ। ਜੇ ਮੇਰੇ ਕੋਲ ਜਿੰਨਾ ਇਹ ਪ੍ਰਚਾਰ ਹੈ, ਪ੍ਰਸਾਰ ਹੈ, ਉਪਦੇਸ਼ ਹੈ, ਇੰਨਾ ਨਾਮ ਨਹੀਂ ਹੈ, ਇੰਨਾ ਇੰਨਾ ਹੀ ਜੋ ਮੈਂ ਬੋਲਦਾ, ਅਗਰ ਮੈਂ ਉਹ ਨਹੀਂ ਕਮਾਇਆ ਤਾਂ ਸਾਧ ਸੰਗਤ ਜੀ ਜਮ ਬਣ ਜਾਏਗਾ ਜੀਵਨ। ਉਹੀ ਕਬੀਰ ਸਾਹਿਬ ਨੇ ਕਿਹਾ, ਕਬੀਰ ਔਰੋਂ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਗਾਨੀ ਰਾਖ ਤੇ ਖਾਇਆ ਘਰ ਕਾ ਖੇਤ। ਮੁਖ ਮੈਂ ਪਰੈ ਰੇਤ, ਹੁਣ ਰੇਤ ਪੈ ਜਾਏ ਤੁਹਾਡੇ ਮੂੰਹ ਵਿੱਚ, ਖਾਂਦੇ ਹੋਵੋ ਤੁਸੀਂ ਵਧੀਆ, ਜੋ ਤੁਹਾਨੂੰ ਵਧੀਆ ਖਾਣਾ ਲੱਗਦਾ, ਮੈਨੂੰ ਨਹੀਂ ਪਤਾ ਕਿਸੇ ਨੂੰ ਕੀ ਕੀ ਵਧੀਆ ਲੱਗਦਾ, ਉਸ ਵਿੱਚ ਰੇਤ ਆ ਜਾਏ, ਕਿਣਕੇ ਦੋ ਚਾਰ ਕਿਣਕੇ ਰੇਤ ਦੇ ਹੁੰਦਾ, ਕਿਰਕਰਾ ਜੀਵਨ ਹੋ ਜਾਏਗਾ, ਨਾ ਉਹ ਖਾ ਸਕੋਗੇ ਨਾ ਛੱਡ ਸਕੋਗੇ, ਨਾ ਮੂੰਹ ਚੋਂ ਕੱਢ ਸਕੋਗੇ। ਇਸ ਤਰ੍ਹਾਂ ਦਾ ਜੀਵਨ ਹੋ ਜਾਏਗਾ ਤੁਹਾਡਾ, ਗ੍ਰਸਤੀ ਜੀਵਨ, ਪਰਿਵਾਰ, ਕਾਰੋਬਾਰ ਹੋਵੇਗਾ ਸਭ ਕੁਝ। ਹੈ ਤਾਂ ਬੜੀ ਮਿੱਠੀ ਚੀਜ਼ ਹੈ, ਰਸਗੁੱਲਾ ਖਾ ਰਹੇ ਹੋ, ਸਮੋਸਾ ਖਾ ਰਹੇ ਹੋ, ਹੈ ਤਾਂ ਵਧੀਆ ਚੀਜ਼ ਹੈ, ਪਰ ਉਹ ਕਿਰਕਰਾ ਹੋ ਗਿਆ। ਇਹ ਵੀ ਹਉਮੈ ਬਣ ਜਾਂਦਾ ਫਿਰ। ਗਿਆਨ ਹੀ ਸਿਰ ਦਾ ਬੋਝ ਬਣ ਜਾਂਦਾ ਸਾਡੇ ਦੇ ਦਿਮਾਗ ਦਾ। ਇਹ ਅਵਸਥਾ ਬਣ ਜਾਂਦੀ ਜਦੋਂ ਨਾਮ ਨਹੀਂ, ਨਾਮ ਤੋਂ ਬਿਨਾਂ ਹਰ ਚੀਜ਼ ਜਮ ਹੈ। ਅਵਰ ਕਰਤੂਤ, ਹੋਰ ਸਾਰੇ ਕੰਮ ਸਗਲੇ ਜਮ ਡਾਨੈ, ਸਭ ਵਿੱਚ ਜਮ ਦੀ ਸਜ਼ਾ ਮਿਲੇਗੀ। ਗੋਬਿੰਦ ਭਜਨ ਬਿਨ, ਇਹਦਾ ਭਾਵ ਫਿਰ ਨਾਮ ਪਹਿਲਾਂ ਆਵੇ ਸਾਡੇ ਕੋਲ।
ਨਾਮ ਦੀ ਲਾਲਸਾ ਕਰਕੇ, ਨਾਮ ਦੀ ਅਵਸਥਾ ਕਰਕੇ, ਨਾਮ ਮਿਲਣ ਕਰਕੇ ਕਰੇ ਫਿਰ ਇਹ ਕੰਮ। ਜਿਹੜਾ ਵੀ ਕਰਮ ਕਰਨਾ ਹੈ, ਸੰਸਾਰ ਦਾ ਕਰਨਾ ਹੈ, ਸਮਾਜ ਦਾ ਕਰਨਾ ਹੈ, ਪਰਿਵਾਰ ਦਾ ਕਰਨਾ ਹੈ, ਧਰਮ ਦਾ ਕਰਨਾ ਹੈ, ਕੋਈ ਵੀ ਕਰਮ। ਹਉਮੈ ਕਰਮ ਕਮਾਵਦੇ ਜਮਡੰਡੁ ਲੱਗੈ ਤਿਨ ਆਇ। ਜੇ ਸਤਿਗੁਰ ਸੇਵਨ ਆਪਣਾ ਸੇ ਉਬਰੇ ਹਰ ਸੇਤੀ ਲਿਵ ਲਾਇ। ਜੇ ਗੁਰੂ ਨੂੰ ਸੇਵਨ, ਸੇਵਨ ਦਾ ਅਰਥ ਹੁੰਦਾ ਅਨੁਸਾਰੀ ਹੋ ਜਾਣਾ, ਉਹਨੂੰ ਕਹਿੰਦੇ ਨੇ ਸੇਵਣਾ। ਜੇ ਅਨੁਸਾਰੀ ਹੋ ਗਿਆ, ਸੋ ਸੇਵਕ ਜੇ ਸਤਿਗੁਰ ਸੇਵੈ ਚਾਲੈ ਸਤਿਗੁਰ ਭਾਏ, ਇਹ ਹੈ ਸੇਵਣਾ। ਇਹ ਗੁਰੂ ਦਾ ਸੇਵਨ, ਗੁਰੂ ਦੇ ਅਨੁਸਾਰ ਹੀ ਚੱਲੇ, ਹੋਰ ਕਿਸੇ ਦੇ ਨਹੀਂ। ਕੋਈ ਕਿਵੇਂ ਜਾ ਰਿਹਾ, ਕਿੰਨੀ ਵਧੀਆ ਜਾ ਰਿਹਾ, ਜੋ ਗੁਰੂ ਕਹਿੰਦੇ ਨੇ। ਕਿਉਂਕਿ ਜਦੋਂ ਗੁਰੂ ਨੂੰ ਸੇਵੇਗਾ ਨਾ, ਤੇ ਗੁਰੂ ਨੂੰ ਸੇਵ ਕੇ ਅੰਦਰ ਸਹਿਜ ਪੈਦਾ ਹੁੰਦਾ ਹੈ। ਸਹਿਜ ਹੀ ਹਉਮੈ ਤੇ ਤ੍ਰਿਸ਼ਨਾ ਵਿਕਾਰਾਂ ਨੂੰ ਖਾਂਦਾ ਹੈ। ਉਸ ਤੋਂ ਬਿਨਾਂ ਨਹੀਂ। ਸਤਿਗੁਰੂ ਜੀ ਦੇ ਬਚਨ ਨੇ ਬਾਣੀ ਵਿੱਚ, ਸਤਿਗੁਰ ਸੇਵਿਐ ਸਹਿਜ ਉਪਜੈ। ਉਪਜੈ, ਸਾਡੇ ਅੰਦਰ ਬਹੁਤ ਕੁਝ ਉਪਜਦਾ ਹੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਗਿਆਨ ਵੀ ਪੈਦਾ ਹੁੰਦਾ ਇਹਦੇ, ਵਿਕਾਰ ਵੀ ਪੈਦਾ ਹੁੰਦੇ ਨੇ ਇਹਦੇ ਵਿੱਚ। ਮਾਇਆ ਮਮਤਾ ਤਨ ਤੇ ਭਾਗੀ ਉਪਜਿਓ ਨਿਰਮਲ ਗਿਆਨ। ਗੁਰੂ ਤੇਗ ਬਹਾਦਰ ਕਹਿੰਦੇ ਨੇ ਮਹਾਰਾਜ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਤਿਗੁਰ ਸੇਵਿਆ ਸਹਿਜ ਉਪਜੈ, ਆਤਮਿਕ ਅਡੋਲਤਾ, ਅੰਦਰੋਂ ਨਾ ਡੋਲਣਾ। ਸਹਿਜ ਬਹੁਤ ਵੱਡੀ, ਸਭ ਤੋਂ ਵੱਡੀ ਅਵਸਥਾ ਹੈ, ਭਗਤਾਂ ਦੇ ਕੋਲ ਹੁੰਦੀ ਹੈ, ਬ੍ਰਹਮ ਗਿਆਨੀ ਦੇ ਕੋਲ ਹੁੰਦੀ ਹੈ, ਆਮ ਨਹੀਂ ਹੁੰਦੀ। ਪਤਾ ਹੀ ਨਹੀਂ ਸਾਨੂੰ ਸਹਿਜ ਕੀ ਹੁੰਦਾ ਹੈ। ਸਤਿਗੁਰ ਸੇਵਿਐ ਸਹਿਜ ਉਪਜੈ, ਹਉਮੈ ਤ੍ਰਿਸ਼ਨਾ ਮਾਰ। ਫਿਰ ਹਉਮੈ ਵੀ ਹਉਮੈ ਨੂੰ ਵੀ ਮਾਰ ਲੈਂਦਾ, ਹਉਮੈ ਕਰਮ ਕਮਾਵਦੇ। ਸਤਿਗੁਰ ਸੇਵਨ ਉਬਰੇ। ਕਹਿੰਦੇ ਉਹ ਕੀ ਹੁੰਦਾ? ਸਤਿਗੁਰ ਸੇਵਿਐ ਸਹਿਜ ਉਪਜੈ, ਪਹਿਲਾਂ ਸਹਿਜ ਪੈਦਾ ਹੁੰਦਾ। ਹਉਮੈ ਤ੍ਰਿਸ਼ਨਾ ਮਾਰ, ਤ੍ਰਿਸ਼ਨਾ ਹਉਮੈ ਨਾਮ ਦੇ ਨੇੜੇ ਦੋਏ ਨਹੀਂ ਹੁੰਦੇ। ਤ੍ਰਿਸ਼ਨਾ ਐਸੀ ਚੀਜ਼ ਹੈ ਕਿਸੇ ਦੀ ਪੂਰੀ ਨਹੀਂ ਹੁੰਦੀ। ਸਮੁੰਦਰ ਤੋਂ ਵੀ ਵੱਡਾ ਪੇਟ ਦੱਸਿਆ ਤ੍ਰਿਸ਼ਨਾ ਦਾ, ਕਦੇ ਨਹੀਂ ਪੂਰੀ ਹੁੰਦੀ ਕਿਸੇ ਦੀ। ਕਹਿੰਦੇ ਉਹਨੂੰ ਮਾਰ ਲੈਂਦਾ, ਉਹਨੂੰ ਪਕੜ ਲੈਂਦਾ, ਉਹਨੂੰ ਕਾਬੂ ਕਰ ਲੈਂਦਾ ਉਹਨੂੰ। ਐਡੀ ਵੱਡੀ ਗੱਲ ਹੈ। ਪਰ ਇਹ ਕਦੋਂ ਹੋਵੇਗੀ? ਆਪੇ ਨਦਰ ਕਰੇ ਭਉ ਲਾਏ, ਗੁਰ ਸ਼ਬਦੀ ਵਿਚਾਰ, ਗੁਰੂ ਸ਼ਬਦ ਦੁਆਰਾ, ਗੁਰੂ ਰਾਹੀਂ। ਸਤਿਗੁਰ ਸੇਵਨ ਆਪਣਾ। ਜੇ ਗੁਰੂ ਨਹੀਂ ਸੇਵਿਆ, ਫਿਰ ਗੁਰ ਪੂਰੇ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਸਤਿਗੁਰੂ ਜੀ ਕਹਿੰਦੇ ਨੇ ਫਿਰ ਬਚਦੇ ਨੇ ਹਰ ਸੇਤੀ ਲਿਵ ਲਾਏ, ਬਸ ਉਸੇ ਵਕਤ ਹਰੀ ਨਾਲ ਸੁਰਤ ਜੋੜ ਦਿੰਦਾ ਗੁਰੂ।
ਸੁਰਤ ਜੁੜ ਗਈ ਬਸ ਉਹਦੀ, ਉਹਨੂੰ ਕੁਝ ਨਹੀਂ ਕਰਨਾ ਪੈਂਦਾ, ਨਾ ਜਪਣਾ ਪੈਂਦਾ, ਨਾ ਧਿਆਣਾ ਪੈਂਦਾ, ਸੁਰਤ ਜੁੜ ਗਈ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਹਰ ਸੇਤੀ ਲਿਵ ਲਾਏ। ਜਦੋਂ ਤੱਕ ਲਿਵ ਨਹੀਂ ਲੱਗੀ ਇਸ ਸਰੀਰ ਦਾ ਕੋਈ ਲਾਭ ਨਹੀਂ ਸਨ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੈ ਵਿਚਾਰੀਆ। ਰੋਜ਼ ਪੜ੍ਹਦੇ ਹੋ ਤੁਸੀਂ। ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਕਰ ਦਿੰਦਾ ਹੈ ਮਨ ਰੇ ਗੁਰਮੁਖ ਨਾਮ ਧਿਆਏ। ਹੇ ਮੇਰੇ ਮਨ, ਗੁਰੂ ਰਾਹੀਂ ਨਾਮ ਧਿਆਇਆ ਕਰ, ਕਿਉਂਕਿ ਗੁਰੂ ਤੋਂ ਬਿਨਾਂ ਰਸਤਾ ਹੀ ਨਹੀਂ ਪਤਾ ਲੱਗਦਾ। ਗੁਰ ਬਿਨ ਮਗ ਨ ਜਾਣੈ, ਅੰਧੇ ਠੌਰ ਨ ਕਾਈ। ਕਿੱਥੇ ਮਿਲੇਗੀ? ਅੰਧੇ ਅੰਧਾ ਹੈ ਗੁਰੂ ਬਿਨਾਂ। ਗੁਰ ਬਿਨ ਘੋਰ ਅੰਧਾਰ ਥੋੜਾ ਨਹੀਂ। ਗੁਰ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸਤ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਮਨ ਮੇਰੇ, ਮਨ ਨੇ ਗੁਰੂ ਨਹੀਂ ਕਰਿਆ, ਸਰੀਰ ਤੇ ਪਾ ਲਏ ਨੇ ਅਸੀਂ ਮਾਫ ਕਰਨਾ ਕਕਾਰ, ਸਰੀਰ ਤੇ ਕਰ ਲਿਆ ਭੇਖ। ਪਾਤਸ਼ਾਹ ਕਹਿੰਦੇ ਨਹੀਂ ਮਿਲਿਆ ਗੁਰੂ। ਤੇ ਪਾਤਸ਼ਾਹ ਕਹਿੰਦੇ ਨੇ ਮਨ ਰੇ ਗੁਰਮੁਖ ਗੁਰੂ ਰਾਹੀ ਨਾਮ ਧਿਆ। ਕਦੋਂ ਵਿਗਾਏ ਧੁਰ ਪੂਰਬ ਕਰਤੈ ਲਿਖਿਆ, ਤਿਨਾ ਗੁਰਮਤਿ ਨਾਮ ਸਮਾਏ। ਧੁਰ ਕਰਤੈ ਪੂਰਬ ਲਿਖਿਆ, ਪਹਿਲਾਂ ਤੋਂ, ਭਾਵ ਜੇ ਪਹਿਲਾਂ ਕਮਾਇਆ ਤਾਂ ਲਿਖਿਆ। ਜੋ ਅਸੀਂ ਕਰ ਰਹੇ ਹਾਂ ਨਾ, ਉਹ ਲਿਖਤ ਬਣੀ ਹੈ। ਕਰ ਕਰ ਕਰਨਾ ਲਿਖ ਲੈ ਜਾਏ, ਲਿਖਤ ਬਣ ਰਹੀ ਹੈ। ਆਪਾਂ ਕੁਝ ਵੀ ਬਾਹਰੋਂ ਨਹੀਂ ਲੈਣਾ, ਸਾਰਾ ਖਜ਼ਾਨਾ ਗੁਰੂ ਦੀ ਮੱਤ ਵਿੱਚ ਹੈ, ਗੁਰਮਤਿ ਵਿੱਚ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਹੋਰ ਜੋ ਮਰਜ਼ੀ ਕਹੀ ਜਾਏ ਤਾਂ ਜੋ ਕਰ ਰਹੇ ਆ ਉਹ ਲਿਖਿਆ ਗਿਆ ਹੈ, ਲਿਖੇ ਤੋਂ ਸੰਸਕਾਰ ਬਣ ਰਿਹਾ ਹੈ, ਫਿਰ ਉਹੀ ਸਾਡਾ ਪੂਰਬ ਹੈ। ਧੁਰ ਪੂਰਬ ਕਰਤੈ ਲਿਖਿਆ, ਉਹ ਲਿਖਿਆ ਜਾ ਰਿਹਾ ਹੈ। ਤਿਨਾਂ ਉਹਨਾਂ ਨੂੰ ਗੁਰਮਤਿ ਨਾਮ ਸਮਾਏ, ਉਹਨਾਂ ਨੂੰ ਗੁਰੂ ਦੀ ਮੱਤ ਮਿਲ ਜਾਂਦੀ ਹੈ ਤੇ ਉਹ ਨਾਮ ਵਿੱਚ ਸਮਾ ਜਾਂਦੇ ਨੇ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਸਮਾਏ ਦਾ ਅਰਥ ਹੁੰਦਾ ਬਿਲਕੁਲ ਮਿਲ ਗਏ ਹੈ। ਬਿਨ ਸਤਿਗੁਰ ਪ੍ਰਤੀਤ ਨਾ ਆਵਈ, ਨਾਮ ਨਾ ਲੱਗੋ ਭਾਉ। ਗੁਰੂ ਤੋਂ ਬਿਨਾਂ ਯਕੀਨ ਹੀ ਨਹੀਂ ਬਣਦਾ, ਪ੍ਰਤੀਤ ਹੀ ਨਹੀਂ ਆਉਂਦੀ। ਪ੍ਰਤੀਤ ਤੇ ਪ੍ਰੀਤ ਨਾਲ ਨਾਲ ਚੱਲਦੀਆਂ ਨੇ। ਪ੍ਰਤੀਤ ਆਈ ਪ੍ਰੀਤ ਲੱਗ ਜਾਏਗੀ, ਪ੍ਰਤੀਤ ਆਈ ਪਰਿਵਾਰ ਦੀ ਪ੍ਰੀਤ ਲੱਗ ਗਈ, ਪ੍ਰਤੀਤ ਆਈ ਪੁੱਤਰ ਦੀ ਪ੍ਰੀਤ ਲੱਗ ਗਈ, ਪ੍ਰੀਤ ਪ੍ਰਤੀਤ ਆਈ ਨਾਮ ਦੀ ਵੀ ਨਾਮ ਤੁਲ ਕਛ ਅਵਰ ਨਾ ਹੋਏ। ਇਹ ਪ੍ਰਤੀਤ ਆ ਗਈ ਵੀ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ, ਕੋਈ ਕਰਮ ਨਹੀਂ, ਕੋਈ ਧਰਮ ਨਹੀਂ, ਕੋਈ ਜਪ ਨਹੀਂ, ਕੋਈ ਪੁੰਨ ਨਹੀਂ, ਕੋਈ ਦਾਨ ਨਹੀਂ ਹੈ। ਇਹ ਪ੍ਰਤੀਤ ਆ ਗਈ, ਉਸੇ ਵਕਤ ਨਾਮ ਵਿੱਚ ਪ੍ਰੀਤ ਲੱਗ ਜਾਏ। ਜੇ ਨਾਮ ਵਿੱਚ ਪ੍ਰੀਤ ਲੱਗ ਗਈ, ਭੁੱਲ ਹੀ ਨਹੀਂ ਸਕਦਾ, ਯਾਦ ਕਰਨ ਦੀ ਲੋੜ ਹੀ ਨਹੀਂ ਪਏਗੀ। ਜਪਣਾ ਇਸ ਕਰਕੇ ਹੈ, ਉਹਦੇ ਨਾਲ ਪਿਆਰ ਲੱਗ ਜਾਏ।
ਰੰਗ ਲੱਗ ਜਾਏ, ਜਿਹਦੇ ਨਾਲ ਰੰਗ ਲੱਗਿਆ ਭੁਲਾ ਕੇ ਦਿਖਾਓ ਤੁਸੀਂ। ਤੁਹਾਡਾ ਕਿਸੇ ਵੀ ਨਾ ਪਰਿਵਾਰ ਨਾਲ, ਮਾਂ ਨਾਲ, ਪਿਓ ਨਾਲ, ਮਾਂ ਨੂੰ ਛੱਡ ਕੇ ਬੱਚੀ ਸਹੁਰੇ ਪਰਿਵਾਰ ਵਿੱਚ ਆ ਜਾਂਦੀ ਹੈ, ਮਾਂ ਦੀ ਪ੍ਰੀਤ ਤਾਂ ਫਿਰ ਵੀ ਨਹੀਂ ਜਾਂਦੀ। ਰੋਜ਼ ਮਾਂ ਨੂੰ ਯਾਦ ਕਰਦੀ, ਇੱਕ ਵਾਰੀ ਰੋਜ਼ ਗੱਲ ਕਰਦੀ। ਕਿਉਂ? ਪ੍ਰੀਤ ਹੈ, ਪ੍ਰੀਤ ਹੈ। ਇਸ ਤਰ੍ਹਾਂ ਉਹ ਭੁੱਲ ਨਹੀਂ ਸਕਦੀ ਚੀਜ਼। ਜੇ ਪ੍ਰਤੀਤ ਨਾਮ ਨਾਲ, ਨਾਮ ਨਾ ਲੱਗੋ ਪਿਆਰ, ਗੁਰੂ ਤੋਂ ਬਿਨਾਂ ਪ੍ਰਤੀਤ ਨਹੀਂ ਆਉਂਦੀ, ਨਾਮ ਵਿੱਚ ਪਿਆਰ ਨਹੀਂ ਲੱਗ ਸਕਦਾ। ਸੁਪਨੇ ਸੁਖ ਨਾ ਪਾਵਈ ਦੁਖ ਮੈਂ ਸਭੈ ਸਮਾਏ। ਕਦੇ ਸੁਪਨੇ ਵਿੱਚ ਵੀ ਸੁੱਖ ਨਹੀਂ ਹੋ ਸਕਦਾ, ਕਿਉਂਕਿ ਸੁਪਨੇ ਵਿੱਚ ਵੀ ਸੇਵਾ ਨਹੀਂ ਹੋਈ। ਸਰੀਰਕ ਤਵਾਰਾ ਤਾਂ ਕਰਦਾ ਫਿਰਦਾ ਹੈ ਬਹੁਤ। ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਸੰਪੈ ਮੋ ਮਾਹੀ, ਦਇਆ ਧਰਮ ਅਰ ਗੁਰ ਕੀ ਸੇਵਾ ਇਹ ਸੁਪਨੰਤਰ ਨਾਹੀ। ਜਦੋਂ ਤੱਕ ਇਹਨਾਂ ਵਿੱਚ ਹੈ, ਕਾਮ ਕ੍ਰੋਧ ਵਿਕਾਰਾਂ ਵਿੱਚ ਹੈ, ਮਾਇਆ ਮਦ ਮਾਇਆ ਦੇ ਨਸ਼ੇ ਵਿੱਚ ਹੈ, ਕਾਮ ਕ੍ਰੋਧ ਮਾਇਆ ਮਦ ਮਤਸਰ ਈਰਖਾ ਇਸ ਦੇ ਵਿੱਚ ਹੈ, ਇਹ ਸੰਪਤੀ ਬਣੀ ਹੈ। ਕਹਿੰਦਾ ਇਸ ਕਬੀਰ ਕਹਿੰਦਾ ਦਇਆ ਵੀ ਨਹੀਂ ਹੋਵੇਗੀ, ਧਰਮ ਵੀ ਨਹੀਂ ਹੋਵੇਗਾ ਅਤੇ ਗੁਰੂ ਦੀ ਸੇਵਾ ਵੀ ਨਹੀਂ ਹੁੰਦੀ ਉੱਥੇ, ਚਾਹੇ ਕਰਦਾ ਫਿਰਦਾ ਉਹ। ਦਇਆ ਧਰਮ ਅਰ ਗੁਰ ਕੀ ਸੇਵਾ, ਗੁਰੂ ਦੀ ਸੇਵਾ ਕਰਦਿਆਂ ਕਰਦਿਆਂ ਤਾਂ ਈਰਖਾ ਪੈਦਾ ਹੋ ਜਾਂਦੀ ਹੈ ਵੀ ਫਲਾਣਾ ਐ ਕਰ ਰਿਹਾ, ਮੈਂ ਐ ਨਹੀਂ ਕਰਦਾ, ਐ ਕਰਨਾ ਚਾਹੀਦਾ, ਮੇਰੇ ਕਿਹਾ ਤੋਂ ਕਰਨਾ ਚਾਹੀਦਾ, ਉੱਥੇ ਤਾਂ ਪੈਦਾ ਹੋ ਜਾਂਦਾ। ਬਹੁਤ ਵਾਰੀ ਸੇਵਾ ਕਰਦਿਆਂ ਕਰਦਿਆਂ ਸੇਵਾਦਾਰਾਂ ਨੂੰ ਦੌੜਾ ਦਿੰਦੇ ਨੇ ਦੋ ਦੂਜੇ ਕਿਸੇ ਵੀ ਕਾਰਨ। ਫਿਰ ਉੱਥੇ ਸੇਵਾਦਾਰ ਆਪਸ ਵਿੱਚ ਲੜ ਪੈਂਦੇ ਨੇ, ਭਾਂਡੇ ਹੀ ਮਾਰਨ ਲੱਗ ਜਾਂਦੇ ਨੇ। ਈਰਖਾ, ਇਹ ਹਕੀਕਤਾਂ ਨੇ ਤੁਹਾਡੇ ਵਿੱਚ ਹੁੰਦੀਆਂ ਨੇ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਉੱਥੇ ਫਿਰ ਇਹ ਚੀਜ਼ ਨਹੀਂ ਬਣਦੀ। ਸੁਪਨੇ ਸੁਖ ਨਾ ਪਾਵਈ ਦੁੱਖ ਮੈਂ ਸਭੈ ਸਵਾਏ। ਸੇਵਾ ਕਰਦਿਆਂ, ਸੰਗਤ ਕਰਦਿਆਂ, ਸਭ ਕੁਝ ਕਰਦਿਆਂ ਧਰਮ ਦੇ ਕਰਮ ਦੁੱਖਾਂ ਵਿੱਚ ਰਹੇਗਾ ਮਨੁੱਖ। ਪਾਤਸ਼ਾਹ ਕਹਿੰਦੇ ਨਹੀਂ ਹੁੰਦਾ ਨਾਮ। ਜੇ ਹਰ ਹਰ ਕੀਚੈ ਬਹੁਤ ਲੋਚੀਐ ਕਿਰਤ ਨਾ ਮੇਟਿਆ ਜਾਏ। ਉਹ ਮਨੁੱਖ ਬੜਾ ਵਾਹਿਗੁਰੂ ਵਾਹਿਗੁਰੂ ਕਰੇਗਾ, ਹਰੀ ਹਰੀ ਕਰੇਗਾ, ਰਾਮ ਰਾਮ ਕਰਦਾ ਫਿਰੇਗਾ, ਪਰ ਕਿਰਤ ਤਾਂ ਨਹੀਂ ਮਿਟਾ ਸਕਦਾ ਜੋ ਕਿਰਤ ਪਈ ਹੋਈ ਹੈ। ਇਹਦੇ ਬਾਰੇ ਕਈ ਸ਼ਬਦ ਨੇ ਇੱਥੇ, ਹੁਣ ਸਮਾਂ ਵੀ ਹੋ ਗਿਆ, ਕੁਝ ਲੇਟ ਹਾਂ ਅੱਜ, ਤੇ ਸ਼ਬਦ ਵੀ ਵੱਡਾ, ਕਈ ਪੂਰੇ ਪੂਰੇ ਸ਼ਬਦ ਨੇ ਕਿ ਜਿਨ੍ਹਾਂ ਦੇ ਉਹ ਉਹਦਾ ਰਥਵਾਈ ਸੀ, ਉਹਦਾ ਪਿੰਗਲਾ ਨਹੀਂ ਗਿਆ, ਕਿਸ ਕਿਵੇਂ ਕਿਵੇਂ ਕਰਨ ਦੇ ਨਾਲ ਵੀ ਨਹੀਂ ਗਿਆ, ਕਿਉਂਕਿ ਕਿਰਤ ਜਿਹੜੀ ਲਿਖੀ ਹੋਈ ਹੈ ਉਹ ਨਹੀਂ ਮਿਟਦੀ, ਉਹ ਅਲੱਗ ਚੀਜ਼ ਹੈ। ਪਾਤਸ਼ਾਹ ਕਹਿੰਦੇ ਨੇ ਗੁਰੂ ਮਿਟਾ ਦਿੰਦਾ ਉਸ ਨੂੰ, ਹੋਰ ਕੋਈ ਨਹੀਂ। ਗੁਰੂ ਜੀਵਨ ਵਿੱਚ ਆਇਆ ਨਹੀਂ। ਪਾਤਸ਼ਾਹ ਕਹਿੰਦੇ ਨੇ ਹਰ ਹਰ ਕੀਚੈ ਬਹੁਤ ਲੋਚੀਐ ਕਿਰਤ ਨਾ ਮਿਟੈ ਜਾਏ, ਹਰ ਕਾ ਭਾਣਾ ਭਗਤੀ ਮੰਨਿਆ ਸੇ ਭਗਤ ਪਏ ਦਰ ਥਾਏ। ਹਰੀ ਦੀ ਮਰਜ਼ੀ ਅਨੁਸਾਰ ਜੀਵਨ ਚਲੇ, ਹਰੀ ਦਾ ਭਾਣਾ, ਗੁਰੂ ਦਾ ਭਾਣਾ, ਸੰਤ ਦਾ ਭਾਣਾ, ਤਿੰਨ ਇਹ ਚੀਜ਼ਾਂ ਬਰਾਬਰ ਹੀ ਚੱਲਦੀਆਂ ਨੇ।
ਉਹ ਹਰੀ ਦੀ ਮਰਜ਼ੀ ਨੂੰ, ਹਰੀ ਦੇ ਭਾਣੇ ਨੂੰ ਮੰਨਣ ਵਾਲਾ ਸਿਰਫ ਭਗਤ ਹੁੰਦਾ ਹੈ। ਬਸ ਭਾਣਾ ਮੰਨੇ ਸੋ ਥਾਏ ਪਵੈ। ਇੱਥੇ ਹਰ ਕਾ ਭਾਣਾ ਭਗਤੀ ਮੰਨਿਆ, ਭਗਤਾਂ ਨੇ ਮੰਨਿਆ। ਭਾਣਾ ਮੰਨੇ ਸੋ ਭਗਤ ਹੈ, ਵਿਣ ਮੰਨੇ ਕੱਚ ਨਾ ਕੱਚ, ਕੱਚੇ ਤੋਂ ਵੀ ਕੱਚਾ ਹੈ। ਸਾਰੀ ਗੱਲ ਭਾਣੇ ਤੇ ਖੜੀ ਹੈ ਸਾਧ ਸੰਗਤ ਜੀ, ਹੁਕਮ ਤੇ ਖੜੀ ਹੈ। ਜਿਹਨੂੰ ਸਭ ਤੋਂ ਪਹਿਲਾਂ ਕਿਹਾ ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ। ਉੱਥੇ ਫਿਰ ਪੰਚ ਬਣਦਾ ਹੈ ਉਹ ਮਨੁੱਖ, ਪੰਚ। ਉਹ ਪ੍ਰਵਾਨ ਹੁੰਦਾ ਹੈ, ਉਹ ਪ੍ਰਧਾਨ ਹੁੰਦਾ ਹੈ, ਉਹਦਾ ਹੀ ਧਿਆਨ ਹੁੰਦਾ ਹੈ ਗੁਰੂ ਵਿੱਚ, ਹੋਰ ਨਹੀਂ ਹੁੰਦਾ ਕਿਸੇ ਦਾ। ਬਾਕੀ ਤਾਂ ਫਿਰ ਕੱਚ ਨਿਕੱਚ ਹੈ ਸਾਰਾ। ਸੋ ਪਾਤਸ਼ਾਹ ਕਹਿੰਦੇ ਨੇ ਉਹ ਭਗਤਾਂ ਨੇ ਮੰਨਿਆ ਰਜਾ ਉਹਦੀ ਤੇ ਉਹ ਥਾਏ ਪਏ ਨੇ। ਗੁਰ ਸ਼ਬਦ ਦਰੜਾਵੈ ਰੰਗ ਸਿਉ ਬਿਨ ਕਿਰਪਾ ਲਿਆ ਨਾ ਜਾਏ। ਗੁਰੂ ਤਾਂ ਆਪਣਾ ਉਪਦੇਸ਼, ਆਪਣਾ ਨਾਮ ਪਿਆਰ ਨਾਲ ਦੇ ਰਿਹਾ ਸਾਰਿਆਂ ਨੂੰ, ਪਰ ਕਿਰਪਾ ਤੋਂ ਬਿਨਾਂ ਨਹੀਂ ਲਿਆ ਜਾਂਦਾ। ਗੁਰੂ ਦੇ ਦਰ ਤੇ ਵੀ ਆ ਕੇ ਹੋਰ ਹੋਰ ਹੀ ਮੰਗਦਾ ਹੈ ਫਿਰ। ਗੁਰੂ ਤਾਂ ਦੇ ਰਿਹਾ, ਸਤਿਗੁਰ ਸਭਨਾਂ ਨੂੰ ਏਕ ਦ੍ਰਿਸ਼ਟ ਕਰ ਦੇਖਦਾ, ਉਹ ਤਾਂ ਦੇ ਰਿਹਾ ਸਭ ਨੂੰ। ਗੁਰੂ ਦਾ ਕਿਸੇ ਨਾਲ ਨਹੀਂ ਵੈਰ ਹੁੰਦਾ, ਪਰਮੇਸ਼ਰ ਦਾ ਕਿਸੇ ਨਾਲ ਨਹੀਂ ਹੈ, ਉਹ ਸਭ ਨੂੰ ਪਿਆਰ ਕਰਦਾ ਹੈ, ਪਰ ਕਿਰਪਾ ਤੋਂ ਬਿਨਾਂ ਨਹੀਂ ਲੈ ਸਕਦਾ। ਜੇ ਸੋ ਅੰਮ੍ਰਿਤ ਨੀਰੀਐ ਭੀ ਬਿਖ ਫਲ ਲੱਗੈ ਧਾਇ। ਜਿਵੇਂ ਨਿੰਬ ਦੇ ਵਿੱਚ ਰੋਜ਼ ਮਿੱਠਾ ਪਾਣੀ ਪਾਓ, ਉਹ ਬਿਲਕੁਲ ਮਿੱਠਾ ਨਹੀਂ ਹੁੰਦਾ। ਜੇ ਸੋ ਅੰਮ੍ਰਿਤ ਨੀਰੀਐ, ਕਦੇ ਮਿੱਠਾ ਨਹੀਂ ਹੁੰਦਾ। ਕਹਿੰਦੇ ਉਹ ਉਹਦਾ ਕੌੜਾਪਣ ਜਾਏਗਾ ਨਹੀਂ। ਨੀਮ ਬਰਖ ਬਹੁ ਨੀਮ ਬਿਰਖ ਬਹੁ ਸਿੰਚੀਐ, ਜਿੰਨਾ ਮਰਜੀ ਸਿੰਚ ਲਓ ਉਹਨੂੰ, ਉਹਦਾ ਕੌੜਾ ਪਾਣੀ ਜਾ ਸਕਦਾ? ਨਹੀਂ ਜਾਏਗਾ। ਇਸੇ ਤਰ੍ਹਾਂ ਸਾਡਾ ਇਹ ਸੁਭਾਅ ਮਨਮੁਖਤਾ ਦਾ ਨਹੀਂ ਜਾਂਦਾ, ਫੇਰ ਵੀ ਉਹਦੇ ਕੌੜਾ ਹੀ ਫਲ ਲੱਗੇਗਾ। ਸੇ ਜਨ ਸੱਚੇ ਨਿਰਮਲੇ ਜਿਨ ਸਤਿਗੁਰ ਨਾਲ ਪਿਆਰ, ਉਹ ਹੈ ਜਿਨ੍ਹਾਂ ਨੂੰ ਗੁਰੂ ਨਾਲ ਪਿਆਰ ਹੈ। ਹੁਣ ਜੇ ਰੋਜ਼ ਕੰਟੀਨਿਊਟੀ ਤੁਹਾਡੀ ਬਣੀ ਹੋਈ ਹੈ, ਲਗਾਤਾਰ ਆਉਂਦੇ ਹੋ, ਕੁਝ ਨਾ ਕੁਝ ਪਿਆਰ ਹੈ ਗੁਰੂ ਨਾਲ। ਜੇ ਰੋਜ਼ ਸੇਵਾ ਹੈ, ਰੋਜ਼ ਸਿਮਰਨ ਹੈ, ਰੋਜ਼ ਸੰਗਤ ਹੈ, ਰੋਜ਼ ਨਿਤਨੇਮ ਹੈ, ਰੋਜ਼ ਬਾਣੀ ਹੈ ਤੁਹਾਡੇ, ਫਿਰ ਪਿਆਰ ਹੈ। ਜਿਸ ਚੀਜ਼ ਨਾਲ ਪਿਆਰ ਹੁੰਦਾ ਉਹਦੀ ਕੰਟੀਨਿਊਟੀ ਬਣਦੀ ਹੈ, ਲਗਾਤਾਰੀ, ਨਿਰੰਤਰ। ਸੇ ਜਨ ਸੱਚੇ ਨਿਰਮਲੇ, ਉਹ ਨਿਰਮਲੇ ਨੇ, ਉਹੀ ਸੱਚੇ ਨੇ ਜਿਨ੍ਹਾਂ ਨਾਲ ਗੁਰੂ ਨਾਲ ਪਿਆਰ। ਆਪਾਂ ਆਪ ਮਨ ਵਿੱਚ ਦੇਖੋ ਵੀ ਗੁਰੂ ਨਾਲ ਪਿਆਰ ਹੈ ਕਿ ਸੰਸਾਰ ਨਾਲ ਪਿਆਰ ਹੈ, ਸਾਡਾ ਕਿੱਥੇ ਪਿਆਰ ਹੈ? ਸਭ ਨੂੰ ਆਪਣਾ ਆਪਣਾ ਪਤਾ ਹੁੰਦਾ ਹੈ। ਫਿਰ ਜੇ ਗੁਰੂ ਨਾਲ ਪਿਆਰ ਹੋਵੇਗਾ, ਗੁਰੂ ਕੌਣ ਹੈ? ਸ਼ਬਦ। ਜਿਹੜੀ ਚੀਜ਼ ਨਾਲ ਪਿਆਰ ਹੁੰਦਾ ਹੈ ਉਹ ਮਨ ਵਿੱਚ ਰਹਿੰਦਾ ਹੈ। ਗੁਰੂ ਦਾ ਸ਼ਬਦ ਮਨ ਵਿੱਚ ਰਹਿੰਦਾ ਹੈ ਜੀ, ਹੁਕਮਨਾਮਾ ਰਹਿੰਦਾ ਹੈ ਸਾਰਾ ਦਿਨ ਮਨ ਵਿੱਚ।
ਜਪਜੀ ਸਾਹਿਬ ਰਹਿੰਦਾ ਹੈ ਸਾਰਾ ਦਿਨ ਮਨ ਵਿੱਚ, ਗੁਰੂ ਤਾਂ ਬਾਣੀ ਹੈ ਨਾ, ਬਾਣੀ ਮਨ ਵਿੱਚ ਰਹਿੰਦੀ ਹੈ ਸਾਰਾ ਦਿਨ। ਪਿਆਰ ਵਾਲੀ ਚੀਜ਼ ਤਾਂ ਸਾਰਾ ਦਿਨ ਨਿਕਲਦੀ ਨਹੀਂ। ਪੁੱਤਰ ਨਾਲ ਪਿਆਰ ਹੈ, ਪੁੱਤਰੇ ਨਾਲ ਪਿਆਰ ਹੈ ਸਾਡਾ, ਸਾਡੇ ਪਿਆਰ ਨੇ ਜਿਹੜੇ, ਉਹ ਕਿੱਥੇ ਨਿਕਲਦਾ ਹੈ ਮਨ ਵਿੱਚ। ਧਨ ਨਾਲ ਪਿਆਰ ਹੈ, ਦੌਲਤ ਨਾਲ ਪਿਆਰ ਹੈ। ਸੋ ਜਿਸ ਚੀਜ਼ ਨਾਲ ਪਿਆਰ ਹੈ, ਹੁਣ ਗੁਰੂ ਨਾਲ ਪਿਆਰ ਹੈ ਜੇ, ਜਿਨ ਸਤਿਗੁਰ ਨਾਲ ਪਿਆਰ, ਉਹਨਾਂ ਦਾ ਸ਼ਬਦ ਕਦੇ ਭੁੱਲਦਾ ਨਹੀਂ। ਜਿੱਥੇ ਵੀ ਬੋਲਣਗੇ ਸ਼ਬਦ ਬੋਲਣਗੇ, ਜਿੱਥੇ ਵੀ ਬੋਲਣਗੇ ਗੁਰੂ ਬੋਲਣਗੇ, ਉਹਨਾਂ ਵਿੱਚ ਗੁਰੂ ਬੋਲੇਗਾ। ਜਿਵੇਂ ਸਾਡੇ ਵਿੱਚ ਮਾਇਆ ਬੋਲਦੀ ਹੈ ਜਿੱਥੇ ਬੈਠਦੇ ਹਾਂ ਅਸੀਂ, ਧਨ ਬੋਲਦਾ ਹੈ, ਜਿਹਦੇ ਕੋਲ ਧਨ ਹੁੰਦਾ ਹੈ ਧਨ ਬੋਲਦਾ ਹੈ, ਦੌਲਤ ਹੁੰਦੀ ਹੈ ਦੌਲਤ ਬੋਲਦੀ ਹੈ, ਹੰਕਾਰ ਬੋਲੇਗਾ, ਹਉਮੈ ਬੋਲੇਗੀ, ਉੱਥੇ ਗੁਰੂ ਬੋਲੇਗਾ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੈ ਉਹ ਕੀ ਕਰਦੇ ਨੇ? ਸਤਿਗੁਰ ਕਾ ਭਾਣਾ ਕਮਾਵਦੇ ਬਿਖ ਹਉਮੈ ਤਜ ਵਿਕਾਰ। ਉਹ ਗੁਰੂ ਦੀ ਰਜ਼ਾ ਵਿੱਚ ਤੁਰਦੇ ਨੇ ਅਤੇ ਇਹ ਜਿਹੜੀ ਮਾਇਆ ਰੂਪੀ ਬਿਖ ਹੈ, ਹਉਮੈ ਹੈ, ਵਿਕਾਰ ਹੈ, ਇਹਨਾਂ ਨੂੰ ਬਾਹਰ ਕੱਢ ਦਿੰਦੇ ਨੇ। ਇਹ ਆਪਣੇ ਆਪ ਬਾਹਰ ਹੋ ਜਾਂਦੇ ਨੇ, ਕੱਢਿਆਂ ਤੋਂ ਨਹੀਂ ਨਿਕਲਦੇ, ਗੁਰੂ ਦੇ ਸ਼ਬਦ ਦੇ ਨੇੜੇ ਨਹੀਂ ਆਉਂਦੇ। ਮਨ ਹਠ ਕਿਤੈ ਉਪਾਏ ਨਾ ਛੁੱਟੀਐ, ਸਿਮਰਤ ਸਾਸਤ ਸੋਧੋ ਜਾਏ। ਭਾਈ ਧਾਰਮਿਕ ਗ੍ਰੰਥ ਪੜ੍ਹ ਲਓ, ਸਿਮਰਤੀਆਂ ਪੜ੍ਹ ਲਓ, ਇਕੱਤੀ ਨੇ ਪੜ੍ਹਨ ਨੂੰ, ਸ਼ਾਸਤਰ ਪੜ੍ਹ ਲਓ, ਛੇ ਸ਼ਾਸਤਰ ਨੇ, ਹੋਰ ਗ੍ਰੰਥ ਪੜ੍ਹ ਲਓ। ਕਹਿੰਦੇ ਕਿਸੇ ਮਨ ਦੇ ਹਠ ਨਾਲ ਕੋਈ ਨਹੀਂ ਮਾਇਆ ਤੋਂ, ਬੰਧਨਾਂ ਤੋਂ, ਵਿਕਾਰਾਂ ਤੋਂ ਛੁੱਟ ਸਕਦਾ। ਮਨ ਹਠ ਨਹੀਂ, ਹਾਂ ਕਿਵੇਂ ਛੁੱਟ ਸਕਦਾ ਹੈ? ਮਿਲ ਸੰਗਤ ਸਾਧੂ ਉਬਰੇ, ਗੁਰ ਕਾ ਸ਼ਬਦ ਕਮਾਏ। ਸਾਧੂ ਜਨਾਂ ਦੀ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ, ਭਗਤਾਂ ਦੀ ਸੰਗਤ ਵਿੱਚ, ਨਾਮ ਜਿਹੜਾ ਮਰਜ਼ੀ ਲਾ ਲਓ, ਸਤ ਸੰਗਤ ਵਿੱਚ ਮਿਲ, ਉੱਥੇ ਵੀ ਮਿਲ ਕੇ ਹੈ, ਕਿੰਤੂ ਪਰੰਤੂ ਵਿੱਚ ਨਹੀਂ। ਉੱਥੇ ਆ ਕੇ ਕਿੰਤੂ ਪਰੰਤੂ ਵੀ ਕਰੀ ਜਾਂਦਾ ਵੀ ਆਏ ਕਹਿ ਰਹੇ ਨੇ, ਉਹ ਕਹਿ ਰਹੇ ਨੇ, ਆਹ ਕਰ ਰਹੇ ਨੇ, ਬੜਾ ਕੁਝ ਕਰਦਾ ਹੈ, ਮੈਨੂੰ ਨਹੀਂ ਪੁੱਛਿਆ ਜੀ, ਮੈਨੂੰ ਨਹੀਂ ਕਰਦੇ ਜੀ। ਨਹੀਂ, ਮਿਲਿਆ ਹੋਈ ਚੀਜ਼ ਕੋਈ ਵੱਖ ਥੋੜ੍ਹੇ ਹੁੰਦੀ ਹੈ, ਤਾਂ ਮਿਲ ਗਿਆ ਆ ਕੇ। ਪਾਤਸ਼ਾਹ ਕਹਿੰਦੇ ਨੇ ਮਿਲ ਸੰਗਤ ਸਾਧੂ, ਸਾਧੂਆਂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਵਿੱਚ ਬਚ ਸਕਦਾ ਹੈ। ਕਦੋਂ ਬਚ ਸਕਦਾ ਹੈ? ਜੇ ਗੁਰੂ ਦਾ ਸ਼ਬਦ ਕਮਾਏ, ਜੋ ਉੱਥੇ ਉਪਦੇਸ਼ ਹੋਇਆ, ਉੱਥੇ ਨਾਮ ਜਪਣ ਦਾ ਉਪਦੇਸ਼ ਹੋਇਆ ਕਮਾਏ, ਉੱਥੇ ਸੰਗਤ ਕਰਨ ਦਾ ਉਪਦੇਸ਼ ਹੋਇਆ ਕਮਾਏ, ਉੱਥੇ ਬਾਣੀ ਪੜ੍ਹਨ ਦਾ ਹੋਇਆ, ਸੇਵਾ ਕਰਨ ਦਾ ਹੋਇਆ, ਜੋ ਵੀ ਉਪਦੇਸ਼ ਗੁਰੂ ਰੋਜ਼ ਨਵਾਂ ਉਪਦੇਸ਼ ਦਿੰਦਾ ਸਾਨੂੰ, ਉਹ ਉਪਦੇਸ਼ ਜਿਹੜਾ ਕਮਾਉਂਦਾ ਹੈ ਉਹ ਬਚ ਜਾਂਦਾ ਹੈ। ਹਰ ਕਾ ਨਾਮ ਨਿਧਾਨ ਹੈ ਜਿਸ ਅੰਤ ਨਾ ਪਾਰਾਵਾਰ। ਭਾਈ ਹਰੀ ਦਾ ਨਾਮ ਹੀ ਦੁਨੀਆ ਦਾ ਖਜ਼ਾਨਾ ਹੈ, ਇੱਥੇ ਸਭ ਤੋਂ ਵਧੀਆ ਖਜ਼ਾਨਾ ਹੈ ਜਿਹੜਾ ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ। ਜੇ ਦੁਨੀਆ ਦਾ ਧਨ ਦੌਲਤ, ਹੀਰੇ ਜਵਾਹਰਾਤ, ਸੋਨਾ ਚਾਂਦੀ, ਜ਼ਮੀਨ ਜਾਇਦਾਦ ਜੋ ਸਾਡੇ ਕੋਲ ਹੈ, ਇਹ ਸਾਡੇ ਨਾਲ ਚੱਲਣੀ ਨਹੀਂ।
ਇਹ ਚੱਲਣੀ ਨਹੀਂ। ਦੂਜੀ ਗੱਲ, ਜਦੋਂ ਇਹ ਸਾਡਾ ਸਰੀਰ ਕੋਈ ਬਿਮਾਰ ਹੋ ਜਾਏ, ਕੋਈ ਹੋਰ ਚੀਜ਼ ਹੋ ਜਾਏ, ਬਿਰਧ ਹੋ ਜਾਏ, ਇਹਨਾਂ ਵਿੱਚੋਂ ਕੋਈ ਸਹਾਇਤਾ ਕਰੇਗਾ, ਦਵਾਈ ਦੇ ਦੇਗਾ, ਇਹਦੀ ਬਣ ਜਾਏਗੀ। ਹਰੀ ਦਾ ਨਾਮ ਨਿਧਾਨ ਹੈ, ਹਰ ਕਾ ਨਾਮ ਨਿਧਾਨ ਹੈ, ਕੋਈ ਗੁਰਮੁਖ ਜਾਣੈ। ਕਹਿੰਦੇ ਹਰ ਕਾ ਨਾਮ ਨਿਧਾਨ ਹੈ ਜਿਸ ਅੰਤ ਨਾ ਪਾਰਾਵਾਰ। ਐਡਾ ਖਜ਼ਾਨਾ ਜਿਹੜਾ ਮੁੱਕਦਾ ਹੀ ਕਦੇ ਨਹੀਂ। ਦੁਨੀਆ ਦੀ ਦੌਲਤ, ਵੱਡਾ ਰਾਜਾ ਹੋਵੇ, ਪਰਮਾਤਮਾ ਪੁੱਠੀ ਨਜ਼ਰ ਕਰੇ, ਮੰਗਤਾ ਬਣਾ ਦਿੰਦਾ ਹੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਇਸ ਗੱਲ ਨੂੰ, ਕਹਿੰਦੇ ਨਦਰ ਅਪੁੱਠੀ ਜੇ ਕਰੈ ਸੁਲਤਾਨਾ ਘਾਉ ਕਰਾਇੰਦਾ। ਕਿੰਨਾ ਕੁ ਮੰਗਤਾ ਬਣਾ ਦਿੰਦਾ, ਦਰ ਮੰਗਣ ਭਿੱਖ ਨਾ ਪਾਈਂਦਾ। ਪਰ ਨਾਮ ਦਾ ਖਜ਼ਾਨਾ ਕੋਈ ਨਹੀਂ ਖੋਂਦਾ, ਬਲਕਿ ਵੱਧਦਾ ਹੈ। ਜਿਤਨਾ ਵੰਡੋਗੇ ਇਹਨੂੰ ਉਤਨਾ ਵੱਧਦਾ ਹੈ ਨਾਮ। ਹਰ ਕਾ ਨਾਮ ਨਿਧਾਨ ਜਿਸ ਅੰਤ ਨ ਪਾਰਾਵਾਰ, ਗੁਰਮੁਖ ਸੇਈ ਸੋਹੰਦੇ ਜਿਨ ਕਿਰਪਾ ਕਰੇ ਕਰਤਾਰ। ਜਿਨ੍ਹਾਂ ਨੂੰ ਕਿਰਪਾ ਕਰਕੇ ਕਰਤਾਰ ਇਹ ਨਾਮ ਦਾ ਖਜ਼ਾਨਾ ਦੇ ਦਿੰਦਾ ਹੈ, ਉਹਨਾਂ ਦੀ ਸ਼ੋਭਾ ਸੰਸਾਰ ਵਿੱਚ ਸਦੀਵ ਹੀ ਰਹਿੰਦੀ ਹੈ। ਚਾਹੇ ਉਹਨਾਂ ਦੀ ਸ਼ੋਭਾ ਨੂੰ ਮਿਟਾਉਣ ਦਾ ਯਤਨ ਕੀਤਾ ਗਿਆ, ਜਿਵੇਂ ਕਬੀਰ ਹੈ, ਰਵਿਦਾਸ ਹੈ, ਰਾਜ ਵੱਲੋਂ ਵੀ ਸਮਾਜ ਵੱਲੋਂ ਵੀ ਸ਼ੋਭਾ ਮਿਟਾਉਣ ਦਾ ਯਤਨ ਕੀਤਾ ਗਿਆ, ਪਰ ਸ਼ੋਭਾ ਵੱਧਦੀ ਗਈ। ਤਿਨ ਕੀ ਸ਼ੋਭਾ ਜੁਗ ਜੁਗ ਹੋਈ ਕੋਇ ਨ ਮੇਟਣ ਹਾਰਾ। ਉਹਨਾਂ ਦੀ ਸ਼ੋਭਾ ਹੁੰਦੀ ਹੈ ਜਿਹੜੇ ਨਾਮ ਦਾ ਖਜ਼ਾਨਾ ਖੱਟਦੇ ਨੇ। ਨਾਨਕ ਦਾਤਾ ਏਕ ਹੈ ਦੂਜਾ ਅਵਰ ਨਾ ਕੋਏ। ਭਾਈ ਸਾਰੀਆਂ ਵਸਤੂਆਂ ਦੇਣ ਵਾਲਾ ਇੱਕੋ ਹੀ ਦਾਤਾ ਹੈ। ਸਾਨੂੰ ਸਰੀਰ ਦਿੱਤਾ ਉਹੀ ਦਾਤਾ ਹੈ, ਪਰਿਵਾਰ ਦਿੱਤਾ ਉਹੀ ਦਾਤਾ ਹੈ, ਧਨ ਦੌਲਤ ਦਿੱਤੀ ਉਹੀ ਦਾਤਾ ਹੈ, ਜੇ ਇਹ ਨਾਮ ਦੇ ਰਿਹਾ ਉਹੀ ਦਾਤਾ ਹੈ, ਜੇ ਗਿਆਨ ਜਿਹੜਾ ਅਸੀਂ ਬੋਲ ਰਹੇ ਹਾਂ ਇਹ ਉਸੇ ਦਾ ਦਿੱਤਾ ਹੋਇਆ ਹੈ। ਅਸੀਂ ਇੱਕ ਅੱਖਰ ਨਹੀਂ ਬੋਲ ਸਕਦੇ ਸਾਧ ਸੰਗਤ ਜੀ, ਇੱਕ ਅੱਖਰ ਵੀ। ਧਨ ਵੀ ਉਸਨੇ ਦਿੱਤਾ, ਬੇਸ਼ੱਕ ਦੀ ਕਹੀ ਜਾਓ ਅਸੀਂ ਐ ਕਮਾਇਆ ਐ ਕਮਾਇਆ, ਜ਼ੋਰ ਲਾ ਕੇ ਦੇਖ ਲਿਓ ਕਮਾ ਕੇ ਜਿੱਦਣ ਜਾਣ ਲੱਗਦਾ ਹੈ। ਜੇ ਆਣ ਲੱਗਦਾ ਹੈ ਬਿਨਾਂ ਕਮਾਏ ਆਉਂਦਾ ਹੈ ਉਹਦੀ, ਕਿਉਂਕਿ ਇਹ ਧਨ ਕਰਤੇ ਕਾ ਖੇਲ ਹੈ, ਕਦੇ ਆਵੇ ਕਦੇ ਜਾਏ। ਜੇ ਆਣ ਲੱਗਦਾ ਆਉਂਦਾ ਵੀ ਬਥੇਰਾ, ਜਾਣ ਲੱਗਦਾ ਰਾਜਿਆਂ ਦਾ ਖਾਲੀ ਹੋ ਜਾਂਦਾ। ਸਾਡੀ ਤਾਂ ਪਾਇਆ ਹੀ ਕੀ ਹੈ। ਖਿਨ ਮੈਂ ਰਾਓ ਰੰਕ ਕੋ ਕਰਈ, ਰਾਓ ਰੰਕ ਕਰ ਡਾਰੇ ਦਾਤਾ। ਨਾਨਕ ਦਾਤਾ ਏਕ ਹੈ ਦੂਜਾ ਔਰ ਨਾ ਕੋਏ, ਹੋਰ ਨਹੀਂ ਕੋਈ ਉਸ ਤੋਂ ਬਿਨਾਂ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਐਸਾ ਦਾਤਾ ਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ ਮਿਲਦੀ। ਗੁਰੂ ਪ੍ਰਸਾਦ ਹਾਸਲ ਕਰਨ ਲਈ ਗੁਰੂ ਦੀ ਸੇਵਾ, ਗੁਰੂ ਪ੍ਰਸਾਦ ਹਾਸਲ ਕਰਨ ਲਈ ਗੁਰੂ ਦੀ ਸੰਗਤ, ਗੁਰ ਪ੍ਰਸਾਦ ਹਾਸਲ ਕਰਨ ਲਈ ਗੁਰੂ ਦੀ ਸਿਮਰਨ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਸਤਿਗੁਰੂ ਜੀ ਰਹਿਮਤ ਕਰਨ, ਗੁਰ ਸੰਗਤ, ਗੁਰ ਸਿਮਰਨ, ਗੁਰ ਸੇਵਾ ਵਿੱਚ ਸਦੀਵੀ ਲਾਈ ਰੱਖਣ। ਐਨੀ ਸੇਵਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।